ਤਾਰਨ ਤਾਰਨ ਦੇ ਬਲਟੋਹਾ ਚ ਇੱਕ ਮਹਿਲਾ ਨੂੰ ਨਿਰਵਸਤਰ ਕਰਕੇ ਘਮਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਪੀੜਤ ਦੀ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੈ ਪੁਲਿਸ ਮੁਤਾਬਕ ਪੀੜਤ ਮਹਿਲਾ ਦੇ بیٹے ਨੇ ਮੁਹੱਲੇ ਦੀ ਹੀ ਇੱਕ ਲੜਕੀ ਨਾਲ ਵਿਆਹ ਕਰਵਾਇਆ ਸੀ ਨਤੀਜਾ ਇਲਜ਼ਾਮ ਲੜਕੀ ਦੇ ਪਰਿਵਾਰ ਤੇ ਲੱਗੇ ਨੇ ਪੁਲਿਸ ਨੇ ਇਸ ਮਾਮਲੇ ਵਿੱਚ ਕੇਸ ਦਰਜ ਕਰ ਲਿਆ ਜੀ ਇਹ ਮੇਰੇ ਗਾਲ ਪਏ ਆ ਕੇ ਪੰਜ ਜਣੇ ਠੀਕ ਆ ਕੁੜੀ ਮੁੰਡੇ ਦੀ ਗੱਲ ਸੀ ਮੇਰਨਾ ਮਤਬਨ ਨਹੀਂ ਕੋਈ ਇਹਨਾਂ ਦਾ ਅੱਤੀ ਬੱਕੀ ਪੈਨਦਾ ਨਾ ਆਪ ਦੀ ਬਾਜਨਾ ਸਕੇ ਜਾਨ ਬਚਾਈ ਐ ਨਾ ਮੈਨੂੰ ਬਹੁਤ ਮੰਦਾ ਹਾਲਤ ਕੀਤੀ ਮੈਂ ਹੁਣ ਇਹੋ ਚਾਹਨੀ ਆ ਵੀ ਇਹ ਜੇਲ੍ਹ ਚ ਜਾਣੇ ਚਾਹੀਦੇ ਇਹ ਸਾਰੇ ਇੱਕ ਦਿਨ ਦੀ ਘਟਨਾ ਐ ਇਹ 31 ਤਰੀਕ ਦੀ ਤੇ ਜਿਹੜੇ ਗਲ ਪਏ ਸੀਗੇ ਉਹ ਕਿੰਨੇ ਕ ਜਾਨੇ ਸੀਗੇ ਉਹ 5 ਜਣੇ ਇੱਕ ਬੁੜੀ ਤੇ 4 ਬੰਦੇ ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਣੇ ਆ ਰਮੋੜਾਉਣੇ ਜਾਣੇ ਮੋੜਾਉਣੇ ਤੁਹਾਡੀ ਕੀ ਮੰਗ ਆ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਰ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੇ ਇਹਨਾਂ ਨੂੰ ਭੋਗ ਨਹੀਂ ਪਾਉਂਦੇ। ਕੁਲ ਵਿੱਚ ਮੇਨ ਇਹੀ ਹੈ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ। ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪੁਤਿਆ ਦਰਜ ਕੀਤਾ। 20 ਨੰਬਰ ਮਕਦਮਾ ਨੰਬਰ ਦਰਜ ਕੀਤਾ। ਰੀਜ਼ਨ ਕੀ ਸੀ? ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿ ਜੀ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਜੀਵਨ ਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਫਿਰ ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਟੂਟੂ ਮਮੇ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵਧ ਗਿਆ ਲੜਕੀ ਨੂੰ ਲੈ ਕੇ ਜੀ ਤੇ ਕੋਈ ਬਿੰਡੀ ਜਿ ਕੁ ਮਾਇਆ ਜੀ ਕੱਪੜੇ ਫਾੜ ਕੇ ਬਦ ਵੀਡੀਓ ਹਾਂ ਜੀ ਵੀਡੀਓ ਕਲਿੱਪਰ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਿਵੇਟੀ ਹੋਈ ਸੀ ਦੋਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਰਹੀ ਬਣਾਤੀ ਹਾਂ ਜੀ ਪਰਚਾ ਦਰਜ ਹਾਂਜੀ ਪਰਚਾ ਦਰਜ ਹੋ ਗਿਆ ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਕਿਉਂਕਿ ਜਿਹੜੇ ਘਰੋਂ ਭੱਜੇ ਹੋਏ ਆ ਕੀ ਨਾਮ ਪਛਾਣ ਕਿਨੇ ਕੀ ਟੋਟਲ ਕਿਨੇ ਜਣੇ ਹੋਇਆ ਤੇ ਕੀ ਨਾਮ ਟੋਟਲ 3 ਜਣੇ ਦੇ ਪਰਚਾ ਹੋਇਆ ਜੀ 2 ਅਣਪਛਾਤੇ ਆ ਤੇ ਇਹਦੇ ਵਿੱਚ 2 ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ ਦੇ ਪਰਚਾ ਦਰਜ ਹੋਇਆ